ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Calgary food bank ਦੀ ਸ਼ਹਿਰ ਵਿਆਪੀ ਕਲੈਕਸ਼ਨ ਡਰਾਈਵ ਦੌਰਾਨ ਕੈਲਗਰੀ ਵਾਸੀ ਸ਼ਨੀਵਾਰ ਨੂੰ ਦਾਨ ਕਰਨ ਦੇ ਲਈ ਅੱਗੇ ਆਏ। ਵਲੰਟੀਅਰਾਂ ਦੇ ਸਮੂਹਾਂ ਨੇ ਸ਼ਨੀਵਾਰ ਨੂੰ ਕੈਲਗਰੀ ਫੂਡ ਬੈਂਕ ਦੇ ਸਮਰਥਨ ਦੇ ਵਿੱਚ ਦਾਨ ਦੇ ਨਾਲ ਭਰੇ ਮੁੜ ਵਰਤਣਯੋਗ ਬੈਗਾਂ ਨੂੰ ਅਨਲੋਡ ਕਰਨ ਦੇ ਲਈ ਕੰਮ ਕੀਤਾ। ਇੱਕ ਸ਼ਹਿਰ ਵਿਆਪੀ ਫੂਡ ਡਰਾਈਵ ਦੇ ਹਿੱਸੇ ਵਜੋਂ ਇਹ ਇਵੈਂਟ ਯਕੀਨੀ ਬਣਾਉਣ ਦੇ ਵਿੱਚ ਇੱਕ ਲੰਬਾ ਸਮਾਂ ਤੈਅ ਕੀਤਾ ਗਿਆ, ਜੋ ਕਿ ਫੂਡ ਬੈਂਕ ਦੇ ਕੋਲ ਪਤਝੜ ਤੱਕ ਚੱਲਣ ਦੇ ਲਈ ਲੋੜੀਂਦੀ ਸਪਲਾਈ ਸੀ। ਕੈਲਗਰੀ ਫੂਡ ਬੈਂਕ ਦੀ ਪ੍ਰੈਜ਼ੀਡੈਂਟ ਅਤੇ ਸੀਈਓ ਮੇਲੀਨਾ ਫਰੋਮ ਨੇ ਕਿਹਾ ਕਿ ਉਹ ਹਰ ਸਾਲ ਸੰਸਥਾ ਨੂੰ ਮਿਲਣ ਵਾਲੇ ਸਮਰਥਨ ਤੋਂ ਖੁਸ਼ ਹੋ ਜਾਂਦੀ ਹੈ। ਦਰਅਸਲ ਪਿਛਲੇ ਸਾਲ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਅੱਧੇ ਮਿਲੀਅਨ ਤੋਂ ਪੌਂਡ ਤੋਂ ਸ਼ਰਮਿੰਦਾ ਸੀ। ਫਰੋਮ ਨੇ ਕਿਹਾ, ਅਸੀਂ ਸੱਚਮੁੱਚ ਉਸ ਰਿਕਾਰਡ ਨੂੰ ਤੋੜਨਾ ਅਤੇ ਇਸ ਸਾਲ ਉਸ ਅੱਧਾ ਮਿਲੀਅਨ ਪੌਂਡ ਦੇ ਅੰਕ ਤੋਂ ਉੱਪਰ ਹੋਣਾ ਪਸੰਦ ਕਰਾਂਗੇ। ਉਹਨਾਂ ਕਿਹਾ ਕਿ ਮਹਾਮਾਰੀ ਦੇ ਬਾਅਦ ਤੋਂ ਹੀ ਵੱਧ ਤੋਂ ਵੱਧ ਕੈਲਗਰੀ ਵਾਸੀ ਰੋਜ਼ਾਨਾ ਦੇ ਆਧਾਰ ਉੱਤੇ ਫੂਡ ਬੈਂਕ ਦੀ ਵਰਤੋਂ ਕਰ ਰਹੇ ਨੇ, ਜਿਸ ਦਾ ਮਤਲਬ ਹੈ ਕਿ ਸ਼ਨੀਵਾਰ ਦੀ ਤਰ੍ਹਾਂ ਫੂਡ ਡਰਾਈਵਸ ਦਿਨੋ ਦਿਨ ਮਹੱਤਵਪੂਰਨ ਬਣਦੇ ਜਾ ਰਹੇ ਨੇ। ਉਹਨਾਂ ਕਿਹਾ ਕਿ ਭੋਜਨ ਜੋ ਇਸ ਤਰ੍ਹਾਂ ਦੀ ਪਹਿਲ ਕਦਮੀ ਤੋਂ ਇਕੱਠਾ ਕੀਤਾ ਜਾਵੇਗਾ, ਉਹ ਸਾਡੇ ਲਈ ਸਾਲ ਭਰ ਚੱਲੇਗਾ। ਫਰੋਮ ਨੇ ਕਿਹਾ, ਅਸਲੀਅਤ ਇਹ ਹੈ ਕਿ ਜਦੋਂ ਤੁਸੀਂ ਇੱਕ ਦਿਨ ਦੇ ਵਿੱਚ ਸੱਤ ਸੌ ਪੰਜਾਹ ਤੋਂ ਵੱਧ ਪਰਿਵਾਰਾਂ ਨੂੰ ਭੋਜਨ ਦਿੰਦੇ ਹੋ ਤਾਂ ਇਹ ਜ਼ਿਆਦਾ ਦੇਰ ਤੱਕ ਨਹੀਂ ਚੱਲਦਾ। ਇਸ ਦੇ ਨਾਲ ਹੀ ਸਤੰਬਰ ਦੋ ਹਜ਼ਾਰ ਤੇਈ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਫੂਡ ਬੈਂਕ ਨੇ ਨੌਂ ਪੁਆਇੰਟ ਸੱਤ ਮਿਲੀਅਨ ਪੌਂਡ ਤੋਂ ਵੱਧ ਭੋਜਨ ਦਾਨ ਪ੍ਰਾਪਤ ਕੀਤਾ ਹੈ, ਜਿਹਦੇ ਵਿੱਚ ਪਚਵੰਜਾ ਹਜ਼ਾਰ ਪੌਂਡ ਤੋਂ ਵੱਧ ਗੈਰ ਭੋਜਨ ਦਾਨ ਜਿਵੇਂ ਕਿ ਡਾਇਪਰ ਅਤੇ ਸਫਾਈ ਉਤਪਾਦ ਵੀ ਸ਼ਾਮਲ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇਕਰ ਤੁਸੀਂ ਸ਼ਨੀਵਾਰ ਨੂੰ ਦਾਨ ਕਰਨ ਦਾ ਮੌਕਾ ਗੁਆ ਦਿੱਤਾ ਤਾਂ ਫੋਰਮ ਨੇ ਕਿਹਾ ਕਿ ਫੂਡ ਬੈਂਕ ਆਨਲਾਈਨ ਦਾਨ ਵੀ ਸਵੀਕਾਰ ਕਰਦਾ ਹੈ, ਜੋ ਸਾਲ ਭਰ ਲੋੜਵੰਦਾਂ ਦੀ ਸਹਾਇਤਾ ਕਰਨ ਵਿੱਚ ਮਦਦ ਕਰਦਾ ਹੈ। ਕੈਲਗਰੀ ਫੂਡ ਬੈਂਕ ਨੂੰ ਦਾਨ ਕੀਤਾ ਗਿਆ ਹਰ ਡਾਲਰ ਸਾਨੂੰ ਤਿੰਨ ਪੁਆਇੰਟ ਪੰਜਾਹ ਡਾਲਰ ਮੁੱਲ ਦਾ ਭੋਜਨ ਵੰਡਣ ਦੀ ਇਜਾਜ਼ਤ ਦਿੰਦਾ ਹੈ। ਫਰੋਮ ਨੇ ਕਿਹਾ, ਇਸ ਲਈ ਉਹ ਡਾਲਰ ਅਸਲ ਦੇ ਵਿੱਚ ਬਹੁਤ ਲੰਬਾ ਰਾਹ ਜਾ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।